ਆ ਜਾ, ਆ ਜਾ, ਤੂੰ ਇੱਧਰ ਆ। ਆ ਇੱਧਰ।
ਮਾਤਾ ਜਵਾਲਾ ਮੁਖੀ ਜੀ ਦੇ ਇਸ ਦਰਬਾਰ ਤੋਂ ਵਾਪਸ ਪਰਤਦੇ ਹਾਂ। ਇਹ ਹੈ ਜਵਾਲਾ ਮੁਖੀ ਜੀ ਦਾ ਖੂਬਸੂਰਤ ਬਾਜ਼ਾਰ, ਜਿੱਥੇ ਵੱਖ-ਵੱਖ ਦੁਕਾਨਦਾਰਾਂ ਨੇ ਵੱਖ-ਵੱਖ ਕਿਸਮ ਦੀਆਂ ਪ੍ਰਸ਼ਾਦ ਦੀਆਂ ਦੁਕਾਨਾਂ ਲਗਾਈਆਂ ਹੋਈਆਂ। ਮੇਰੇ ਅੱਗੇ ਜਾ ਰਹੇ ਮਨਜੀਤ ਸਰ, ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਨੀਰਵ, ਸੱਜੇ ਹੱਥ ਵਾਰਸ।
ਮੈਂ ਬਾਲ ਲੈਣੀ ਆ।
ਸਾਹਮਣੇ ਆ ਰਹੇ ਕਰਮਜੀਤ ਕੌਰ। ਬੇਹੱਦ ਖੂਬਸੂਰਤ ਬਾਜ਼ਾਰ, ਬਾਜ਼ਾਰਾਂ ਦੀ ਰੌਣਕ ਤੇ ਬਾਜ਼ਾਰਾਂ ਦੇ ਵਿੱਚ ਪਿਆ ਕਿਧਰੇ ਧੂਫ, ਮਖਾਣੇ, ਪ੍ਰਸ਼ਾਦ, ਫੁੱਲ। ਇਹ ਹੈ ਜਵਾਲਾ ਜੀ ਦਾ ਖੂਬਸੂਰਤ ਬਾਜ਼ਾਰ, ਜਿੱਥੇ ਵੱਖ-ਵੱਖ ਦੁਕਾਨਦਾਰਾਂ ਨੇ ਆਪਣੇ ਵੱਲੋਂ ਆਪਣੀਆਂ ਦੁਕਾਨਾਂ। ਬੱਚਿਆਂ ਦੇ ਛੋਟੇ-ਛੋਟੇ ਖੂਬਸੂਰਤ ਖਿਡੌਣੇ। ਆਮ ਪਾਪੜ ਪੰਜਾਬੀਆਂ ਦੀ ਖਾਸ ਪਸੰਦ, ਕਿਤਾਬਾਂ ਦੀ ਦੁਕਾਨ। ਵੱਖ-ਵੱਖ ਕਿਸਮ ਦੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਖੂਬਸੂਰਤ ਤਰੀਕੇ ਨਾਲ ਸਜਾਈਆਂ ਹੋਈਆਂ। ਇੱਥੇ ਆ ਦੇਵੀ ਦੇਵਤਿਆਂ ਦੀਆਂ ਕਿਤਾਬਾਂ ਦੀ ਦੁਕਾਨ। ਕੀ ਲੈਣਾ ਪੁੱਤ? ਬਹੁਤ ਸਾਰੇ
ਆ ਜਾ, ਬਾਲ ਲੈ ਦਿੰਦੇ ਆ।
ਤੇ ਬਹੁਤ ਹੀ ਖੂਬਸੂਰਤ ਤਰੀਕੇ ਦਾ ਜਗਮਗ ਕਰਦਾ ਸਮਾਨ। ਲੈ ਲਓ, ਕੀ ਲੈਣਾ ਲੈ ਲਓ। ਚਲੋ ਫਿਰ ਚਲੋ।
ਉਹ ਮੈਨੂੰ ਪਿੱਛੇ ਇੱਕ ਬਾਲ ਲੈ ਦੋ।
ਹਾਂ,
ਬਾਲੀ ਘੈਂਟ ਬਾਲ ਆ ਉਹ।
ਨਾਲ ਹੀ ਲੈਣੀ ਆ।
ਚੱਲ ਕੋਈ ਗੱਲ ਨਹੀਂ ਬਾਈ ਜੀ। ਬਹੁਤ ਖੂਬਸੂਰਤ ਦੁਕਾਨ ਜਿੱਥੇ ਬੱਚਿਆਂ ਦੇ ਖਿਡੌਣੇ ਲੱਗੇ ਹੋਏ ਨੇ। ਖਾਈਕੇ ਪਾਨ ਬਨਾਰਸ ਵਾਲਾ। ਸੱਜੇ ਹੱਥ ਬਹੁਤ ਵਧੀਆ ਟੈਡੀ ਬੀਅਰਸ ਦੀ ਦੁਕਾਨ। ਇਹ ਹੈ ਜਵਾਲਾ ਜੀ ਦਾ ਖੂਬਸੂਰਤ ਬਾਜ਼ਾਰ। ਇੱਥੋਂ ਤੁਸੀਂ ਵੱਖ-ਵੱਖ ਕਿਸਮ ਦਾ ਸਮਾਨ ਖਰੀਦ ਸਕਦੇ ਹੋ। ਮੇਰੇ ਅੱਗੇ ਜਾ ਰਹੇ ਕਰਮਜੀਤ ਕੌਰ, ਪ੍ਰਭਜੋਤ ਕੌਰ, ਨੀਰਵ, ਵਾਰਸਦੀਪ ਸਿੰਘ, ਰਿੰਪਲ ਮੈਡਮ ਅਤੇ ਮਨਜੀਤ ਸਿੰਘ ਜੀ। ਬੱਚਿਆਂ ਦਾ ਛੋਟਾ ਛੋਟਾ ਸਮਾਨ ਪਿਆ ਹੋਇਆ ਇੱਥੇ। ਖਾ ਲਓ, ਖਾ ਲਓ, ਖਾ ਲਓ। ਇੱਥੇ ਗੋਲ ਗੱਪਿਆਂ ਦਾ ਲੱਗਿਆ ਹੋਇਆ ਬਾਜ਼ਾਰ, ਜਿੱਥੋਂ ਹੁਣ ਵਾਰਸ ਹੋਣੀ ਗੋਲ ਗੱਪੇ ਖਾਣਗੇ। ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਜਵਾਲਾ ਜੀ ਦੇ ਇਸ ਖੂਬਸੂਰਤ ਬਾਜ਼ਾਰ ਦੀ। ਇੱਥੇ ਬਾਈ ਜੀ ਪਾਨ ਦਾ ਕੰਮ ਕਰਦੇ ਆ ਤੇ ਪਾਨ ਦੀ ਦੁਕਾਨ ਇਹਨਾਂ ਦੀ ਛੋਟੀ ਜੀ। ਕੀ ਨਾਮ ਬਾਈ ਜੀ ਆਪਣਾ?
ਸ਼ਿਵ ਯਾਦਵ, ਯਾਦਵ ਜਵਾਲਾ ਜੀ, ਸ਼ਿਵ ਯਾਦਵ।
ਹਾਂਜੀ, ਸ਼ਿਵ ਯਾਦਵ ਜਵਾਲਾ ਜੀ। ਵਾਹ ਜੀ ਵਾਹ, ਚੰਗਾ ਬਾਈ, ਓਕੇ। Lemon soda. ਚਾਰੇ ਪਾਸੇ ਬਾਜ਼ਾਰਾਂ ਦੇ ਵਿੱਚ ਜਗਮਗ ਜਗਮਗ। ਇਸ ਜਗਮਗ ਦੇ ਵਿੱਚ ਆਪਾਂ ਆਪਣੇ ਰਾਹਾਂ ਵੱਲ ਵਧਦੇ ਹੋਏ। ਇੱਧਰ ਵਰਤ ਵਾਲੀ ਚਾਟ।
ਚਲੋ ਚਲੋ ਚਲੋ, ਪੁੱਛ ਲੈਂਦੇ, ਕੋਈ ਨਹੀਂ। ਅਸੀਂ ਇੱਥੇ ਚਾਟ ਹੁਣ ਖਾਣ ਲੱਗੇ ਆ। ਪ੍ਰਭਜੋਤ, ਕਰਮਜੀਤ ਕੌਰ ਤੇ ਵਾਰਸ ਥੋੜਾ ਜਿਹਾ ਸਾਡੇ ਨਾਲ ਹਾਲੇ ਗੁੱਸੇ, ਕਹਿੰਦਾ ਹਲੇ ਮੈਂ ਬਾਲ ਲੈਣੀ ਆ। ਕਿਹੜੀ ਬਾਲ ਕਹਿੰਦਾ ਸੀ? ਸਟ੍ਰੈਸ ਬਾਲ ਕਹਿੰਦਾ ਲੈਣੀ ਆ, ਪਰ ਉਹ ਸਟ੍ਰੈਸ ਬਾਲ ਨਹੀਂ ਸੀ, ਜੈਲੀ ਬਾਲ ਸੀ।